ਬਹੁਤ ਬਹੁਤ ਸਵਾਗਤ ਹੈ। ਔਰ ਜਿੰਨੇ ਵੀ ਮੇਰੇ ਸਾਹਿਤ ਸਭਾ ਦੇ ਮੈਂਬਰ ਔਰ ਦੂਰੋਂ ਨੇੜੋਂ ਚੱਲ ਕੇ ਜਿੰਨੇ ਵੀ ਮੈਂਬਰ ਪਹੁੰਚੇ ਨੇ, ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ ਜੀ। ਹੁਣੇ ਆਪਾਂ ਹਾਸ ਰਸ ਕਵਿਤਾ ਸੁਣੀ ਹੈ, ਪਰ ਮੇਰਾ ਥੋੜ੍ਹਾ ਹੋਰ ਵਿਚਾਰ ਵਟਾਂਦਰਾ ਹੈ। ਤਾਂ ਮੇਰੀ ਅੱਜ ਦੀ ਕਵਿਤਾ ਹੈ ਜੀ ਜਿਹੜੀ, ਉਹਦਾ ਸਿਰਲੇਖ ਹੈ ਯਾਦਾਂ। ਆਪਾਂ ਨੂੰ ਪਤਾ ਹੈ ਕਿ ਕੁਦਰਤੀ ਆਫਤ ਚੱਲ ਰਹੀ ਹੈ ਆਪਣੇ, ਸੋ ਕਵਿਤਾ ਮੇਰੀ ਬਹੁਤ ਟਾਈਮ ਪਹਿਲਾਂ ਦੀ ਹੈ, ਬਟ ਸ਼ਾਇਦ ਇਹ ਹੈ ਕਿ ਜਿਹੜੇ ਲੋਕ ਅੱਜ ਆਪਣੇ ਤੋਂ ਵਿਛੜ ਗਏ, ਸਿਰਫ ਆਪਾਂ ਕਹਿੰਦੇ ਕਿ ਆਪਾਂ ਕੋਈ ਵੀ ਆਪਣੇ ਤੋਂ ਪਰਿਵਾਰਕ ਮੈਂਬਰ ਲਾ ਲਓ ਜਾਂ ਜਿਹਦੇ ਨਾਲ ਆਪਣੀ 2 ਮਿੰਟ ਦੀ ਵੀ ਸਾਂਝ ਪੈਂਦੀ ਹੈ ਨਾ, ਤਾਂ ਆਪਾਂ ਨੂੰ ਉਹ ਚੀਜ਼ ਹੁੰਦੀ ਹੈ ਕਿ ਉਹ ਬੰਦਾ ਸਾਡੇ ਤੋਂ ਵਿਛੜਿਆ। ਤਾਂ ਮੇਰੀ ਅੱਜ ਦੀ ਕਵਿਤਾ ਯਾਦਾਂ ਜੀ। ਸਦੀਆਂ ਦੀ ਇੱਕ ਰਵਾਇਤ ਪੁਰਾਣੀ ਹੈ, ਸਦੀਆਂ ਦੀ ਇੱਕ ਰਵਾਇਤ ਪੁਰਾਣੀ ਹੈ, ਇਹ ਆਪਸੀ ਯਾਦਾਂ ਦੀ ਕਹਾਣੀ ਹੈ। ਜੋ ਤੇਰੀ ਰੂਹ ਤੋਂ ਵਿਛੜ ਗਏ, ਤੂੰ ਇਕੱਠੇ ਕਰ ਉਹਨਾਂ ਖ਼ੁਆਬਾਂ ਨੂੰ। ਦੱਸੋ ਕੀ ਤਹਿਜ਼ੀਬ ਸਿਖਾਵਾਂ ਮੈਂ ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ, ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ। ਕੋਈ ਅੱਜ ਤੁਰਿਆ, ਕਿਸੇ ਕੱਲ੍ਹ ਤੁਰ ਜਾਣਾ, ਕੋਈ ਅੱਜ ਤੁਰਿਆ, ਕਿਸੇ ਕੱਲ੍ਹ ਤੁਰ ਜਾਣਾ। ਇਹ ਦੁਨੀਆ ਸਾਰੀ ਮਿੱਟੀ ਹੈ, ਕੀ ਪਤਾ ਕਦ ਖੁਰ ਜਾਣਾ। ਤੂੰ ਪੱਲੇ ਦੇ ਨਾਲ ਬੰਨ੍ਹ ਕੇ ਤੁਰ ਜਾ ਆਪਣੀ ਮਰਿਆਦਾ ਨੂੰ। ਦੱਸੋ ਕੀ ਤਹਿਜ਼ੀਬ ਸਿਖਾਵਾਂ ਮੈਂ ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ। ਖੁਸ਼ੀਆਂ ਗਮੀਆਂ ਦੀਆਂ ਤਰੀਕਾਂ ਸਭ ਰਹਿੰਦੀਆਂ ਯਾਦ ਨੇ, ਖੁਸ਼ੀਆਂ ਗਮੀਆਂ ਦੀਆਂ ਤਰੀਕਾਂ ਸਭ ਰਹਿੰਦੀਆਂ ਯਾਦ ਨੇ, ਬਸ ਇਹੀ ਧਰਵਾਸਾ ਖੁਦ ਨੂੰ ਕਿ ਆਪਣੇ ਅੱਜ ਵੀ ਆਬਾਦ ਨੇ। ਇਹਨਾਂ ਸਿੱਲੀਆਂ ਸਿੱਲੀਆਂ ਹਵਾਵਾਂ ਨੇ ਆਵਾਜ਼ ਦੇਣ ਆਉਣਾ ਤੇਰੇ ਦਿਲ ਦੇ ਰਾਗਾਂ ਨੂੰ। ਦੱਸੋ ਕੀ ਤਹਿਜ਼ੀਬ ਸਿਖਾਵਾਂ ਮੈਂ ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ। ਕਦੇ ਅਲਫਾਜ਼ ਚੁੱਪ ਹੋ ਜਾਂਦੇ ਤੇ ਕਦੇ ਸ਼ੋਰ ਮਚਾਉਂਦੇ, ਕਦੇ ਅਲਫਾਜ਼ ਚੁੱਪ ਹੋ ਜਾਂਦੇ ਤੇ ਕਦੇ ਸ਼ੋਰ ਮਚਾਉਂਦੇ, ਜਦ ਬੱਦਲ ਕੂਕਾਂ ਮਾਰਦੇ ਤੇ ਫਿਰ ਉਹ ਮੋਰ ਨਚਾਉਂਦੇ। ਕਰੋ ਸ਼ਿੱਦਤ ਦੇ ਨਾਲ ਪ੍ਰਵਾਨ ਇਹਨਾਂ ਇਮਤਿਹਾਨਾਂ ਦੇ ਪਰਵਾਜ਼ਾਂ ਨੂੰ। ਦੱਸੋ ਕੀ ਤਹਿਜ਼ੀਬ ਸਿਖਾਵਾਂ ਮੈਂ ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ। ਤੈਨੂੰ ਇਲਮ ਨਹੀਂ ਤੇਰੀਆਂ ਚੀਕਾਂ ਦਾ, ਤੈਨੂੰ ਇਲਮ ਨਹੀਂ ਯਾਦਾਂ ਦੀਆਂ ਚੀਸਾਂ ਦਾ। ਤੈਨੂੰ ਇਲਮ ਨਹੀਂ ਤੇਰੀਆਂ ਚੀਕਾਂ ਦਾ, ਤੈਨੂੰ ਇਲਮ ਨਹੀਂ ਯਾਦਾਂ ਦੀਆਂ ਚੀਸਾਂ ਦਾ। ਖੌਰੇ ਕਦ ਗਮ ਨੇ ਆ ਜਾਣਾ, ਤੂੰ ਖਿੜੇ ਮੱਥੇ ਸਵੀਕਾਰ ਕਰ ਰੱਬ ਦੇ ਸਾਜ਼ਾਂ ਨੂੰ। ਦੱਸੋ ਕੀ ਤਹਿਜ਼ੀਬ ਸਿਖਾਵਾਂ ਮੈਂ ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ। ਹੁਣ ਮੈਂ ਮੁੱਕਦੀ ਗੱਲ ਮੁਕਾਵਾਂ, ਸਿਦਕ ਦੇ ਨਾਲ ਅੱਗੇ ਅੱਗੇ ਤੁਰਿਆ ਜਾਵਾਂ। ਹੁਣ ਮੈਂ ਮੁੱਕਦੀ ਗੱਲ ਮੁਕਾਵਾਂ, ਸਿਦਕ ਦੇ ਨਾਲ ਅੱਗੇ ਅੱਗੇ ਤੁਰਿਆ ਜਾਵਾਂ। ਪਰ ਜ਼ਿਹਨ ਚੋਂ ਮਨਫੀ ਹੁੰਦੀਆਂ ਨਾ ਯਾਦਾਂ, ਫਿਰ ਦੱਸੋ ਕਿਵੇਂ ਮਿਟਾਵਾਂ ਸਾਂਝਾਂ। ਇੰਨਾ ਸੌਖਾ ਨਹੀਂ ਹਰਸ਼, ਨੈਣਾਂ ਤੋਂ ਨੀਰ ਲੁਕਾਉਣਾ, ਬਸ ਸਿੱਖ ਲੈ ਹੌਲੀ ਹੌਲੀ ਜ਼ਿੰਦਗੀ ਦੀਆਂ ਤਰਾਜਾਂ ਨੂੰ। ਦੱਸੋ ਕੀ ਤਹਿਜ਼ੀਬ ਸਿਖਾਵਾਂ ਮੈਂ ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ, ਇਹਨਾਂ ਘੇਰਾ ਪਾਉਂਦੀਆਂ ਯਾਦਾਂ ਨੂੰ। ਬਹੁਤ ਧੰਨਵਾਦ ਜੀ।